ਮੈਂ ਕੁਲਵੰਤ ਸਿੰਘ ਸੈਣੀ, ਪ੍ਰਧਾਨ ਸੈਣੀ ਜਾਗ੍ਰਿਤੀ ਮੰਚ ਪੰਜਾਬ। ਅੱਜ ਅਸੀਂ ਸੰਦੀਪ ਸੈਣੀ, ਜਿਹੜੇ ਬੈਕਫਿੰਕੋ ਦੇ ਪੰਜਾਬ ਦੇ ਚੇਅਰਮੈਨ ਬਣੇ ਨੇ, ਉਹਨਾਂ ਦੇ ਸੰਬੰਧ ਵਿੱਚ ਸਨਮਾਨ ਸਮਾਰੋਹ ਰੱਖਿਆ, ਜੋ ਕਿ ਇੱਕ ਇਲੈਕਸ਼ਨ ਕੋਡ ਲੱਗ ਗਿਆ ਜਿਹਦੇ ਵਿੱਚ ਸਾਨੂੰ ਰੱਖਣਾ ਪਿਆ, ਪਰ ਜੇ ਅਸੀਂ ਲੇਟ ਕਰਦੇ ਤਾਂ ਉਹ ਪੂਰਾ ਪ੍ਰੋਗਰਾਮ ਵਧੀਆ ਨਹੀਂ ਹੋ ਰਿਹਾ ਸੀ। ਸੋ ਇਸ ਲਈ ਅਸੀਂ ਲੋਕ ਵੀ ਥੋੜ੍ਹੇ ਸੱਦੇ ਕਿ ਸਾਡੇ ਤੋਂ ਇਲੈਕਸ਼ਨ ਕੋਡ ਵਾਲੇ ਜਾਂ ਜਿਹੜੇ ਵੀ ਇੱਥੇ ਦੇ ਅਬਜ਼ਰਵਰ ਨੇ, ਸਾਡੇ ਤੇ ਕੋਈ ਗੱਲ ਨਾ ਕਰ ਸਕਣ। ਸੋ ਉਹਨਾਂ ਦਾ ਬਹੁਤ ਵੱਡੇ ਲੈਵਲ ਤੇ ਸਨਮਾਨ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ, ਰੋਪੜ ਵੀ ਕਰ ਚੁੱਕੇ ਹਾਂ, ਇੱਥੇ ਵੀ ਅੱਜ ਰੱਖਿਆ। ਸਾਡੇ ਲਈ ਬਹੁਤ ਇੱਕ ਮਾਣ ਵਾਲੀ ਗੱਲ ਹੈ ਕਿ ਸੰਦੀਪ ਸੈਣੀ ਜੀ, ਜਿਹੜੇ ਦੋ ਹਜ਼ਾਰ ਦੇ ਵਿੱਚ ਮੇਰੇ ਕੋਲ ਸਿਰਫ ਉੱਨੀ ਸਾਲ ਦੇ ਸਨ ਜਿਹੜੇ ਮੇਰੇ ਕੋਲ ਆਏ ਸਨ, ਮੇਰੇ ਨਾਲ ਹੀ ਦੋ ਹਜ਼ਾਰ ਤੋਂ ਲੈ ਕੇ ਹੁਣ ਤੱਕ ਵੀਹ ਸੌ ਚੌਵੀ ਜਾ ਰਿਹਾ, ਆਪਾਂ ਇਕੱਠੇ ਹੀ ਇਹਨੂੰ ਬੱਚਿਆਂ ਵਾਂਗੂ ਰੱਖਿਆ। ਔਰ ਜਿੱਥੇ ਤੱਕ ਆਪਾਂ ਲੀਡਰੀ ਦੀ ਗੱਲ ਕੀਤੀ ਆ, ਲੀਡਰੀ ਸਮਾਜ ਸੇਵਾ ਦੇ ਲੀਡਰ ਦੀ ਗੱਲ ਕੀਤੀ ਆ, ਅਸੀਂ ਕੋਈ ਦੂਜੀ ਪੀੜ੍ਹੀ ਦਾ ਲੀਡਰ ਦੀ ਐਡੀ ਵੱਡੀ ਗੱਲ ਨਹੀਂ ਕੀਤੀ। ਸੋ ਹੁਣ ਸਾਨੂੰ ਬਹੁਤ ਹੀ ਮਾਣ ਹੈ ਇਸ ਗੱਲ ਦਾ ਕਿ ਬਿਲਕੁਲ ਚੌਧਰੀ ਮਨਵੀਰ ਵਰਗਾ ਆਪਣੇ ਕੋਲੋਂ ਪੈਸੇ ਖਰਚ ਕੇ ਕਰਨ ਵਾਲਾ ਕੰਮ, ਗਰੀਬਾਂ ਦਾ ਮਸੀਹਾ ਬਣ ਕੇ ਅੱਗੇ ਚੱਲਣ ਵਾਲਾ ਉਹ ਸਾਡਾ ਇੱਕ ਲੀਡਰ ਬਣਿਆ ਔਰ ਛੋਟੀ ਉਮਰ 'ਚ ਬਣਿਆ। ਪਰਮਾਤਮਾ ਕਿਰਪਾ ਕਰੇ, ਹੋਰ ਚੜ੍ਹਦੀ ਕਲਾ 'ਚ ਜਾਵੇ, ਆਪਣੀ ਬਰਾਦਰੀ ਲਈ, ਗਰੀਬਾਂ ਲਈ, ਉਹਨਾਂ ਲੋਕਾਂ ਲਈ ਜਿਹੜੇ ਦੱਬੇ ਕੁਚਲੇ ਆ, ਇਸ ਤਰ੍ਹਾਂ ਹੀ ਕੰਮ ਕਰਦਾ ਰਹੇ।
ਹਾਂਜੀ, ਅੱਜ ਅ, ਸੈਣੀ ਜਾਗ੍ਰਿਤੀ ਮੰਚ ਵੱਲੋਂ ਅ, ਸੰਦੀਪ ਸੈਣੀ ਜੀ, ਜਿਹੜੇ ਕਿ ਬੈਕਫਿਨਕੋ ਦੇ ਪੰਜਾਬ ਦੇ ਚੇਅਰਮੈਨ ਬਣੇ ਆ, ਅੱਜ ਸੈਣੀ ਜਾਗ੍ਰਿਤੀ ਮੰਚ ਵੱਲੋਂ ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ ਸੀਗਾ, ਜਿਹਦੇ ਵਿੱਚ ਮੈਂ ਵੀ ਸ਼ਿਰਕਤ ਕੀਤੀ। ਮੈਂ ਸਮੁੱਚੀ ਬਰਾਦਰੀ, ਜਿੱਥੇ ਉਹਨਾਂ ਨੇ ਕਿ ਆਪਣੇ ਇੱਕ ਸਾਥੀ, ਜਿਹੜੇ ਕਿ ਬੜੇ ਸਟਰਗਲ ਤੋਂ ਬਾਅਦ ਉਹਨਾਂ ਨੂੰ ਇੱਕ ਅੱਛੀ ਔਰ ਬਹੁਤ ਉੱਚ ਅਹੁਦਾ ਮਿਲਿਆ, ਉਹਦੇ ਲਈ ਅੱਜ ਸਾਰੇ ਉਹਨਾਂ ਨੂੰ ਆਸ਼ੀਰਵਾਦ ਦੇਣ ਆਏ ਸੀ, ਬਲੇਸਿੰਗ ਦੇਣ ਆਏ ਸੀ। ਸੋ ਉਸੇ ਕੜੀ ਦੇ ਤਹਿਤ ਮੈਂ ਵੀ ਅੱਜ ਇੱਥੇ ਉਹਨਾਂ ਨੂੰ ਜਿਹੜਾ ਉਹਨਾਂ ਸ- ਸਮੁੱਚੀ ਟੀਮ ਦਾ ਜਿੱਥੇ ਧੰਨਵਾਦ ਕਰਨ ਆਈ ਸੀਗੀ, ਉੱਥੇ ਨਾਲ ਹੀ ਮੈਂ ਉਹਨਾਂ ਨੂੰ ਬਲੇਸਿੰਗਸ ਦੇਣ ਆਏ ਸੀ ਆਪਾਂ ਕਿ ਪਰਮਾਤਮਾ ਕਰੇ ਉਹ ਇਸੇ ਤਰ੍ਹਾਂ ਜਿਹੜੀਆਂ ਆਪਣੀਆਂ ਸਫਲਤਾ ਦੀਆਂ ਬੁਲੰਦੀਆਂ ਨੇ, ਉਹ ਇਸੇ ਤਰ੍ਹਾਂ ਉਹ ਅੱਗੇ ਵਧਦੇ ਰਹਿਣ। ਔਰ ਆਸ ਕਰਦੀ ਹਾਂ ਕਿ ਪ- ਅਹ ਕਿਉਂਕਿ ਪੰਜਾਬ ਗਵਰਨਮੈਂਟ ਨੇ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਪਛੜੀਆਂ ਸ਼੍ਰੇਣੀਆਂ ਔਰ ਕਾਰਪੋਰੇਸ਼ਨ ਲੈਂਡ ਦੇ ਉਹ ਜਿਹੜੇ ਚੇਅਰਮੈਨ ਬਣੇ ਨੇ, ਉਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਉਹ ਆਪਣੇ ਅ, ਭਾਈਚਾਰੇ ਵਾਸਤੇ ਬਹੁਤ ਅੱਛੇ ਇਨੀਸ਼ੀਏਟਿਵ ਲੈਣਗੇ। ਜਿੱਥੋਂ ਤੱਕ ਮੈਂ ਪਰਸਨਲੀ, ਕਿਉਂਕਿ ਉਹ ਸਾਡੇ ਟੀਮ ਮੈਂਬਰ ਵੀ ਨੇ ਪੁਰਾਣੇ, ਮੈਂ ਉਹਨਾਂ ਨੂੰ ਜਾਣਦੀ ਹਾਂ, ਉਹ ਇੱਕ ਬੜੇ ਅੱਛੇ ਹਿਰਦੇ ਦੇ ਔਰ ਬੜੇ ਅੱਛੇ ਇਨਸਾਨ ਨੇ, ਅਗਾਂਹਵਧੂ ਸੋਚ ਵਾਲੇ ਇਨਸਾਨ ਨੇ। ਬੜੇ ਪੇਸ਼ੈਂਸ ਦੇ ਨਾਲ, ਬੜੇ ਸਟਰਗਲ ਦੇ ਨਾਲ ਉਹ ਜਿਹੜਾ ਇਸ ਪਦਵੀ ਤੇ ਪਹੁੰਚੇ ਆ। ਆਸ ਕਰਦੀ ਹਾਂ ਕਿ ਉਹ ਸਮੂਹ ਜਿੰਨੀ ਵੀ ਕਮਿਊਨਿਟੀ ਹੈ, ਉਹਦੇ ਲਈ ਬਹੁਤ ਅੱਛੇ ਇਨੀਸ਼ੀਏਟਿਵ ਜਿਹੜੇ ਉਹ ਕਦਮ ਲੈਣ। ਬਹੁਤ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਮੈਂ ਸਮੂਹ ਮੀਡੀਆ ਸਾਥੀਆਂ ਦਾ, ਤੁਹਾਡੇ ਦਰਸ਼ਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਹਾਡੀਆਂ ਦੁਆਵਾਂ ਸਦਕਾ ਅੱਜ ਪ੍ਰਮਾਤਮਾ ਨੇ ਦਿਨ ਲੈ ਕੇ ਆਂਦਾ। ਉਹ ਖਾਸ ਤੌਰ ਤੇ ਅੱਜ ਦਾ ਇਹ ਦਿਨ ਜਿਹੜਾ ਵਾ ਸੈਣੀ ਭਵਨ ਹੁਸ਼ਿਆਰਪੁਰ ਵਿਖੇ ਜਿਹੜਾ ਮੈਨੂੰ ਇਹ ਮਾਨ ਸਨਮਾਨ ਆਪਣੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ, ਇਹਨਾਂ ਦਾ ਇੱਕ ਇੱਕ ਪ੍ਰਯਾਸ ਮੇਰੇ ਸਿਰ ਮੱਥੇ ਆ, ਮੈਂ ਇਹਨਾਂ ਦਾ ਰਿਣੀ ਆ, ਕਿਉਂਕਿ ਅੱਜ ਮੈਂ ਜਿਸ ਮੁਕਾਮ ਤੇ ਖੜਾ ਵਾਂ, ਇਹਨਾਂ ਸਾਰੇ ਭਰਾਵਾਂ ਦੇ, ਸਾਥੀਆਂ ਦੇ ਆਸ਼ੀਰਵਾਦ ਸਦਕਾ ਇਸ ਮੁਕਾਮ ਤੇ ਪਹੁੰਚਿਆ। ਔਰ ਅੱਜ ਆਪਣੇ ਵੱਲੋਂ, ਆਪਣੀ ਪਾਰਟੀ ਆਮ ਆਦਮੀ ਪਾਰਟੀ ਵੱਲੋਂ, ਆਪਣੇ ਸੁਪਰੀਮੋ ਸਾਡੇ ਰਾਸ਼ਟਰੀ ਅਧਿਅਕਸ਼ ਮਾਨਨੀय ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਸੰਗਠਨ ਦੇ ਜੋ ਕਰਤਾ ਧਰਤਾ ਨੇ, ਸੰਗਠਨ ਨੂੰ ਜੋ ਸਹੀ ਰੂਪਰੇਖਾ ਦਿੰਦੇ ਨੇ, ਉਸ ਸੰਗਠਨ ਦੀ ਜੋ ਨੀਤੀਆਂ ਤੈਅ ਕਰਦੇ ਨੇ ਸਾਡੇ ਸੰਦੀਪ ਪਾਠਕ ਜੀ, ਸਾਡੇ ਰਾਘਵ ਚੱਢਾ ਜੀ, ਸਾਡੇ ਜਰਨੈਲ ਸਿੰਘ ਜੀ, ਸਾਡੇ ਪੰਜਾਬ ਦੇ ਪ੍ਰਭਾਰੀ, ਮੈਂ ਇਹਨਾਂ ਸਾਰੇ ਹੀ ਨੇਤਾਵਾਂ ਦਾ, ਸਾਰੇ ਹੀ ਕਾਰਜਕਰਤਾ ਸਾਥੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਅੱਜ ਮੈਨੂੰ ਇਸ ਕਾਬਲ ਸਮਝਿਆ। ਸੋ ਅੱਜ ਦਾ ਇਹ ਦਿਨ ਮੇਰੇ ਵਾਸਤੇ ਬਹੁਤ ਭਾਗਾਂ ਭਰਿਆ ਵਾ, ਕਿਉਂਕਿ ਇਸ ਅ, ਦਿਨ ਵਾਸਤੇ ਮੈਂ ਜਦੋਜਹਿਦ ਕਾਫੀ ਸਮੇਂ ਤੋਂ ਕਰਦਾ ਆ ਰਿਹਾ ਸੀਗਾ ਔਰ ਪਾਰਟੀ ਨੇ ਮੇਰੀ ਮਿਹਨਤ ਦਾ ਜੋ ਅੱਜ ਮੈਨੂੰ ਇਹ ਆਸ਼ੀਰਵਾਦ ਦਿੱਤਾ, ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਉਂਗਾ, ਤੁਹਾਡੇ ਮਾਧਿਅਮ ਰਾਹੀਂ ਸਮਾਜ ਨੂੰ ਵਿਸ਼ਵਾਸ ਦਿਵਾਉਂਗਾ ਕਿ ਆਪਣੀ ਪੂਰੀ ਤਨਦੇਹੀ, ਇਮਾਨਦਾਰੀ ਨਾਲ ਸਮਾਜ ਦੀ ਔਰ ਦੇਸ਼ ਦੀ ਸੇਵਾ ਪਹਿਲਾਂ ਜਿਸ ਤਰ੍ਹਾਂ ਕਰਦਾ ਰਿਹਾ, ਉਸ ਤਰ੍ਹਾਂ ਅੱਗੇ ਕਰਦਾ ਰਹਾਂਗਾ। ਔਰ ਮੇਰਾ ਇਹ ਮੰਤਵ ਹੋਊਗਾ ਕਿ ਜਿਹੜਾ ਵੀ ਬੈਕਵਰਡ ਕਲਾਸਿਸ ਦੇ ਜੋ ਵੀ ਸਰਕਾਰ ਦੀ ਸਹੂਲਤਾਂ ਨੇ, ਸਰਕਾਰ, ਕਿਉਂਕਿ ਖਾਸ ਤੌਰ ਤੇ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਉਹ ਬੈਕਵਰਡ ਕਲਾਸਿਸ ਵਾਸਤੇ ਬਹੁਤ ਅੱਛਾ ਪ੍ਰਯਾਸ ਕਰ ਰਹੀ ਹੈ ਔਰ ਉਹ ਚਾਹੁੰਦੀ ਹੈ ਕਿ ਬੈਕਵਰਡ ਕਲਾਸਿਸ ਦਾ ਉਤਥਾਨ ਹੋ ਸਕੇ। ਸੋ ਜਿਹੜੀਆਂ ਵੀ ਸਕੀਮਾਂ ਉਹ ਲੋਕਾਂ ਤੱਕ ਸੌ ਪਰਸੈਂਟ ਪਹੁੰਚਾਵਾਂਗੇ, ਸਮਾਜ ਦੇ ਉਤਥਾਨ ਵਾਸਤੇ ਕੰਮ ਕਰਾਂਗੇ, ਆਪਣੇ ਦੇਸ਼ ਦੀ ਸੇਵਾ ਵਾਲੇ ਪਾਸੇ ਨੂੰ ਅੱਗੇ ਵਧਾਂਗੇ। ਔਰ ਮੈਂ ਅੱਜ ਸਾਰਿਆਂ ਨੂੰ ਇਸ ਦਿਨ ਵਾਸਤੇ, ਕਿਉਂਕਿ ਸਾਰੇ ਜਿਹੜੇ ਸਾਥੀ ਇਕੱਠੇ ਹੋਏ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਸ ਇਹ ਇਸ ਗੱਲ ਦੀ ਅੱਜ ਖੁਸ਼ੀ ਆ ਕਿ ਐਡਾ ਵੱਡਾ ਮੇਰਾ ਪਰਿਵਾਰ ਅੱਜ ਮੈਨੂੰ ਆਸ਼ੀਰਵਾਦ ਦੇਣ ਲਈ ਖੜਾ ਵਾ। ਜਿਸ ਤਰ੍ਹਾਂ ਪਹਿਲਾਂ ਇਹਨਾਂ ਦਾ ਆਸ਼ੀਰਵਾਦ ਮਿਲਦਾ ਰਿਹਾ, ਅੱਜ ਵੀ ਇਸ ਤਰ੍ਹਾਂ ਅੱਗੇ ਵੀ ਇਹਨਾਂ ਦਾ ਆਸ਼ੀਰਵਾਦ ਮਿਲਦਾ ਰਹੂਗਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਸਮਾਜ ਲਈ ਕੀ ਸੁਨੇਹਾ, ਸਮਾਜ ਲਈ ਸੁਨੇਹਾ ਕੀ ਤੁਹਾਡਾ?
ਸਮਾਜ ਲਈ, ਕਿਉਂਕਿ ਜਿਸ ਤਰ੍ਹਾਂ ਇਹ ਚੋਣਾਂ ਦਾ ਸਮਾਂ ਚੱਲ ਰਿਹਾ, ਮੈਂ ਸਮਾਜ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਸ- ਹਰ ਸਮਾਜ ਦਾ ਬਾਸ਼ਿੰਦਾ ਆਪਣਾ ਇੱਕ ਇੱਕ ਕੀਮਤੀ ਵੋਟ ਇਸ ਲੋਕਤੰਤਰ ਨੂੰ ਬਚਾਉਣ ਲਈ ਜ਼ਰੂਰ ਪੋਲ ਕਰੇ, ਕਿਉਂਕਿ ਅ, ਅ, ਅਸੀਂ ਸਮਾਜ ਦੇ ਵਿੱਚ ਕਈ ਅ, ਮੈਂ ਦੇਖਿਆ ਧਾਰਨਾ ਇਹ ਹੁੰਦੀ ਹੈ ਕਿ ਅਸੀਂ ਸਾਡੀ ਇੱਕ ਵੋਟ ਨਾਲ ਕੀ ਫਰਕ ਪੈਂਦਾ ਹੈ, ਪਰ ਮੈਂ ਇਹ ਗੱਲ ਬੇਨਤੀ ਜ਼ਰੂਰ ਕਰਨੀ ਚਾਹੁੰਦਾ ਕਿ ਇੱਕ ਵੋਟ ਦੇ ਨਾਲ ਬਹੁਤ ਵੱਡਾ ਬਦਲਾਅ ਆ ਸਕਦਾ, ਰੈਵੋਲੂਸ਼ਨ ਆ ਸਕਦਾ। ਔਰ ਇਹ ਦੇਸ਼ ਜਿਹੜਾ ਦੁਨੀਆ ਦਾ ਲੋਕਤੰਤਰ ਆ, ਇਸ ਲੋਕਤੰਤਰ ਨੂੰ ਅਸੀਂ ਜਿੰਦਾ ਰੱਖਣ ਵਾਸਤੇ, ਇਸ ਲੋਕਤੰਤਰ ਦੀ ਮਸ਼ਾਲ ਨੂੰ ਜਿੰਦੀ ਰੱਖਣ ਵਾਸਤੇ ਆਪਣੀ ਇੱਕ ਇੱਕ ਵੋਟ ਦੀ ਆਹੂਤੀ ਆਪਾਂ ਉਸ ਦਿਨ ਪੋਲ ਜ਼ਰੂਰ ਕਰਨੀ ਹੈ। ਸੋ ਮੇਰੀ ਸਮਾਜ ਨੂੰ ਇੱਕੋ ਬੇਨਤੀ ਹੈ ਕਿ ਆਪਣਾ ਜਿਹੜਾ ਸੌ ਪਰਸੈਂਟ ਆਪਾਂ ਵੋਟ ਪੋਲਿੰਗ ਕਰਵਾਈਏ, ਤਾਂ ਕਿ ਸਮਾਜ ਅੰਦਰ ਇੱਕ ਨਵੀਂ ਚੇਤਨਾ ਦੇ ਦੇਸ਼ ਅੰਦਰ ਇੱਕ ਨਵੀਂ ਚੇਤਨਾ ਦਾ ਵਿਸਤਾਰ ਹੋ ਸਕੇ। ਧੰਨਵਾਦ।